ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੋਤ ਸਿੰਘ, ਸ਼ੁਭ ਇੰਟਰਪ੍ਰਾਈਜ਼ਸ ਤੋਂ। ਗੁਰਦਾਸਪੁਰ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਅ, ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਦਿੰਦਾ ਜੀ। ਵਾਹਿਗੁਰੂ ਤੁਹਾਡੇ ਉੱਤੇ ਚੜ੍ਹਦੀ ਕਲਾ ਰੱਖੇ। ਇਹ ਤਿਉਹਾਰ ਜਿਹੜਾ ਆਇਆ ਰੌਸ਼ਨੀਆਂ ਦਾ, ਇਹ ਤੁਹਾਡੇ ਲਈ ਬੜਾ ਖੁਸ਼ੀਆਂ ਭਰਿਆ ਹੋਵੇ ਤੇ ਉਮੀਦ ਕਰਦਾ ਕਿ ਤੁਸੀਂ ਇਹਨੂੰ ਬੜੇ ਹੀ ਪਰਿਵਾਰਕ ਤੌਰ ਤੇ ਈਕੋ ਫ੍ਰੈਂਡਲੀ ਤਰੀਕੇ ਨਾਲ ਮਨਾਓਗੇ।
ਸ਼ੁਭ ਇੰਟਰਪ੍ਰਾਈਜ਼ ਸਰ ਇਸ ਦੀਵਾਲੀ ਤੇ ਕੀ ਲੈ ਕੇ ਆਇਆ ਇਲਾਕਾ ਨਿਵਾਸੀ ਵਾਸਤੇ?
ਜੀ, ਸਾਡੇ ਕੋਲ ਫਿਟਨੈਸ ਇਕਵਿਪਮੈਂਟ ਦੀ ਬੜੀ ਵਾਈਡ ਰੇਂਜ ਹੈਗੀ ਹੈ। ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ, ਸਾਡੇ ਕੋਲ ਦੋ ਡੀਲਰਸ਼ਿਪ ਨੇ ਜਿਹੜੀਆਂ ਇੰਡੀਆ ਦੀਆਂ ਬਹੁਤ top most fitness equipment manufacture ਕਰਨ ਵਾਲੀਆਂ ਕੰਪਨੀਆਂ ਨੇ, ਇੱਕ ਕੌਸਕੋ ਤੇ ਦੂਸਰਾ ਏਵਨ ਫਿਟਨੈਸ। ਦੋਨਾਂ ਦੇ ਪ੍ਰੋਡਕਟ ਸਾਡੇ ਕੋਲ ਰੈਡੀਲੀ ਅਵੇਲੇਬਲ ਨੇ, ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਇਹਨਾਂ ਦੀ ਡੋਮੈਸਟਿਕ ਤੋਂ ਲੈ ਕੇ ਕਮਰਸ਼ੀਅਲ ਤੇ ਕਮਰਸ਼ੀਅਲ ਦੇ ਵਿੱਚ ਵੀ ਇਨਡੋਰ ਤੋਂ ਲੈ ਕੇ ਆਊਟਡੋਰ ਤੱਕ ਦੀ ਹਰ ਤਰੀਕੇ ਦੀ ਜਿਹੜੀ ਪ੍ਰੋਡਕਟ ਰੇਂਜ ਆ, ਸਾਡੇ ਕੋਲ ਅਵੇਲੇਬਲ ਹੈ। ਤੁਸੀਂ ਆ ਕੇ ਸਾਡੇ ਨਾਲ ਕੰਟੈਕਟ ਕਰਕੇ ਤੇ ਆਪਣੀ ਘਰਾਂ 'ਚ ਸਮਾਨ ਲੈ ਕੇ ਜਾ ਸਕਦੇ ਹੋ ਜੀ। ਤੇ ਇਹਨਾਂ ਉੱਤੇ ਸਪੈਸ਼ਲ ਡਿਸਕਾਊਂਟਸ ਵੀ ਇਸ ਵੇਲੇ ਚੱਲਦੇ ਪਏ ਨੇ, ਜਿਹੜਾ ਪੰਦਰਾਂ ਤੋਂ ਪੱਚੀ ਪਰਸੈਂਟ ਤੱਕ ਅਲੱਗ-ਅਲੱਗ ਪ੍ਰੋਡਕਟ ਤੇ ਇਸ ਵੇਲੇ ਡਿਸਕਾਊਂਟ ਚੱਲ ਰਹੇ ਨੇ।
ਅਹ ਗੁਰਦਾਸਪੁਰ ਵਿਖੇ ਹੋਰ ਵੀ ਕਿਸੇ ਸ਼ੋਰੂਮ 'ਚ ਇਹ ਚੀਜ਼ਾਂ ਮਿਲ ਜਾਣਗੀਆਂ ਕਿ ਜਾਂ ਤੁਹਾਡੇ ਕੋਲ ਡਿਫਰੈਂਟ ਚੀਜ਼ ਹੈ ਉਹਨਾਂ?
ਜੀ, ਏਜੰਸੀ ਤੇ ਸਾਡੇ ਕੋਲ ਐਕਸਕਲੂਸਿਵਲੀ ਹੈਗੀ ਹੈ ਇਹਨਾਂ ਦੋਨਾਂ ਪ੍ਰੋਡਕਟ ਰੇਂਜ ਦੀ। ਹਾਂ, ਬਾਕੀ ਇਹ ਆ ਕਿ ਚਲੋ ਕੰਪੀਟੀਟਰਸ ਤੇ ਹੁੰਦੇ ਹੀ ਨੇ ਤੇ ਉਹ ਵਧੀਆ ਗੱਲ ਆ, competition is good for business, ਉਹ ਵੀ ਸਾਡੇ ਕੋਲ ਇੱਥੇ ਹੈ ਨੇ ਤੇ ਇਹ ਦੋ ਕੰਪਨੀ ਜਿਹੜੀਆਂ ਸਾਡੇ ਕੋਲ ਹੀ ਅਵੇਲੇਬਲ।
ਸਰ, ਨੌਜਵਾਨਾਂ ਲਈ ਜਾਂ ਗਰਲਸ ਵਾਸਤੇ ਜਾਂ ਬੱਚਿਆਂ ਲਈ ਕਿਹੜੀ ਕਿਹੜੀ ਆਈਟਮ ਹੈ ਤੁਹਾਡੇ ਕੋਲ?
ਜੀ, ਸਾਡੇ ਕੋਲ ਪੂਰਾ ਇੱਕ ਹੋਮ ਜਿਮ ਦਾ ਸੋਲੂਸ਼ਨ ਅਵੇਲੇਬਲ ਹੈ ਜੀ। ਅ, ਅਸੀਂ ਉਹਦੇ ਵਿੱਚ ਤਿੰਨ ਚਾਰ ਪ੍ਰੋਡਕਟ ਦੇ ਇੱਕ ਕੰਬੀਨੇਸ਼ਨ ਬਣਾ ਕੇ ਰਿਕਮੈਂਡ ਕਰਦੇ ਹਾਂ। ਸਾਨੂੰ ਕੋਈ ਦਸ ਬਾਰਾਂ ਦਸ ਬਾਏ ਬਾਰਾਂ ਦਾ ਰੂਮ ਮਿਲ ਜਾਵੇ, ਉਹਦੇ ਵਿੱਚ ਆਪਾਂ ਤੁਹਾਨੂੰ ਘਰ ਦੇ ਵਿੱਚ ਯੂਜ਼ ਕਰਨ ਵਾਲਾ ਇੱਕ ਪ੍ਰੋਪਰ ਹੋਮ ਜਿਮ ਸੈਟਅਪ ਬਣਾ ਕੇ ਦੇ ਦੇਵਾਂਗੇ, ਜਿਹਦੇ ਵਿੱਚ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਤੇ ਲੇਡੀਜ਼ ਵੀ ਘਰ ਦੀਆਂ, ਮਤਲਬ ਓਲਡ ਏਜ ਵਾਲੀ ਲੇਡੀਜ਼ ਵੀ, ਉਹ ਵੀ ਜਿੱਦਾਂ ਮਾਵਾਂ ਸਾਡੀਆਂ, ਉਹ ਵੀ ਇਹਨੂੰ ਯੂਜ਼ ਕਰ ਸਕਦੀਆਂ ਨੇ ਸੇਫਲੀ। ਕਿਸੇ ਨੂੰ ਕੋਈ ਸੱਟ ਵਗ- ਵਗੈਰਾ ਨਹੀਂ ਲੱਗੇਗੀ, ਕੋਈ ਡੰਬਲ ਵਗੈਰਾ ਲੂਜ਼ ਫੜਨ ਦੀ ਲੋੜ ਨਹੀਂ। ਇੱਕ ਹੋਮ ਜਿਮ ਹੁੰਦੇ ਸਾਡੇ ਕੋਲ ਬੜੀ ਵਾਈਡ ਰੇਂਜ ਆ, ਉਹਦੇ ਵਿੱਚ ਕੀ ਹੈ ਕਿ ਤੁਸੀਂ ਸੇਫਲੀ ਇਹਨਾਂ ਨੂੰ ਸਾਰਾ ਯੂਜ਼ ਕਰ ਸਕਦੇ ਹੋ। ਤੇ ਬੱਚਿਆਂ ਲਈ ਵੀ ਉਹਦੇ ਵਿੱਚ ਟ੍ਰੈਡਮਿਲਸ ਨੇ, ਕ੍ਰਾਸ ਟ੍ਰੇਨਰਸ ਨੇ, ਟਵਿਸਟਰਸ ਨੇ, ਉਹ ਹਰ ਇੱਕ ਚੀਜ਼ਾਂ ਜਿਹੜੀਆਂ ਤੁਸੀਂ ਘਰ 'ਚ ਸੇਫਲੀ ਯੂਜ਼ ਕਰ ਸਕਦੇ ਹੋ, ਸਾਡੇ ਕੋਲ ਅਵੇਲੇਬਲ ਨੇ। ਤੁਸੀਂ ਪਰਿਵਾਰਕ ਤੌਰ ਤੇ ਇੱਕ ਵਧੀਆ ਤਰੀਕੇ ਨਾਲ ਫਿਟਨੈਸ ਅਟੇਨ ਕਰ ਸਕਦੇ ਹੋ।
ਸਵਿਚਸ ਨੂੰ ਲੈ ਕੇ ਕਿਹੜੀ ਕਿਹੜੀ ਆਈਟਮ ਹੈ ਤੁਹਾਡੇ ਕੋਲ?
ਨਾਰਮਲ ਸਵਿਚਸ ਤੇ ਹੈ ਹੀ ਨਹੀਂ ਸਾਡੇ ਕੋਲ ਜੀ। ਸਾਡੇ ਕੋਲ ਵਿਨੇ ਇਲੈਕਟ੍ਰੀਕਲ ਤੋਂ ਵਾਈਬ ਰੇਂਜ ਇਹਨਾਂ ਦੀ ਇੱਕ ਆਉਂਦੀ ਹੈ, ਜਿਹਦੀ ਹੋਮ ਆਟੋਮੇਸ਼ਨ ਸਾਡੇ ਕੋਲ ਅਵੇਲੇਬਲ ਹੈ ਜੀ। ਤੁਸੀਂ ਰਿਮੋਟਲੀ ਬੈਠੇ ਹੋਏ ਆਪਣੇ ਘਰ ਨੂੰ ਆਪਣੇ ਮੋਬਾਈਲ ਤੋਂ ਸਾਰਾ ਕੰਟਰੋਲ ਕਰ ਸਕਦੇ ਹੋ, ਆਪਣੇ ਸਾਰੇ ਇਲੈਕਟ੍ਰੋਨਿਕ ਡਿਵਾਈਸਸ ਨੂੰ, be it microwave, be it ਗੀਜ਼ਰਸ, ਤੁਸੀਂ ਉਹਦਾ ਟੈਂਪਰੇਚਰ, ਉਹਦਾ ਟਾਈਮਿੰਗ, ਹਰ ਚੀਜ਼ ਸੈੱਟ ਕਰ ਸਕਦੇ ਹੋ। ਜਿੱਦਾਂ ਆਪਾਂ ਕਮਰਸ਼ੀਅਲੀ ਵੀ ਸਾਡੇ ਕੋਲ ਬਾਹਰ ਡਿਸਪਲੇ ਤੇ ਲਾਈਟ ਵਗੈਰਾ ਲੱਗੀਆਂ ਹੁੰਦੀਆਂ ਨੇ, ਆਪਾਂ ਉਹਨਾਂ ਤੇ ਵੀ ਇੱਕ ਟਾਈਮਰ ਵਾਲੀ ਸਾਰੀ ਫੈਸਿਲਿਟੀ ਅਵੇਲੇਬਲ ਕਰ ਸਕਦੇ। ਪਲੱਸ ਉਹਦੇ ਵਿੱਚ ਵੀ ਆਪਾਂ ਇਹ ਵੀ ਆਪਸ਼ਨ ਰੱਖ ਸਕਦੇ ਹਾਂ ਕਿ ਕਿਹੜਾ ਪਾਰਟ ਚੱਲੇ, ਕਿਹੜਾ ਨਾ ਚੱਲੇ, ਹਰ ਚੀਜ਼ ਆਪਾਂ ਮੈਨੇਜ ਕਰ ਸਕਦੇ। ਉਹ ਸਾਡੀ ਸਾਰੀ ਰੇਂਜ ਅਵੇਲੇਬਲ ਹੈ ਜੀ।
ਅਹ ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਜਿੱਦਾਂ ਥੋੜੇ ਦਿਨ ਪਹਿਲਾਂ ਕੁਦਰਤੀ ਮਾਰ ਪਈ ਹੈ ਪੰਜਾਬ ਨੂੰ, ਉਹਨਾਂ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਜੀ, ਮੈਂ ਤੇ ਇਹੀ ਕਹਿ ਰਿਹਾ ਕਿ ਇਸ ਸਾਲ ਦੀ ਦੀਵਾਲੀ ਜਿਹੜੀ ਆ, ਇਹ ਪੰਜਾਬੀਆਂ ਦੀ ਚੜ੍ਹਦੀ ਕਲਾ ਅਤੇ ਆਪਸੀ ਸਹਿਯੋਗ ਦਾ ਪ੍ਰਤੀਕ ਬਣ ਰਹੀ ਹੈ। ਇਹ ਰੌਸ਼ਨੀ ਦੇ ਤਿਉਹਾਰ ਦੇ ਨਾਲ ਨਾਲ ਇੱਕ ਵੱਖੇ ਵੱਖਰੇ ਹੀ ਚੜ੍ਹਦੀ ਕਲਾ ਵਾਲੇ ਸਮਾਜ ਦਾ ਪ੍ਰਤੀਕ ਬਣ ਗਈ ਹੈ ਦੀਵਾਲੀ ਦੀ। ਜਿੰਨਾ ਨੁਕਸਾਨ ਹੋਇਆ ਸੀਗਾ, ਵਾਹਿਗੁਰੂ ਨੇ ਕੋਈ ਸਾਡੀ ਪ੍ਰੀਖਿਆ ਲਈ ਤੇ ਉਹ ਸਾਰੇ ਆਪਾਂ ਉਸ ਵਿੱਚੋਂ, ਮੈਂ ਤੇ ਇਹੀ ਆਖਾਂਗਾ ਜੀ, ਪੰਜਾਬੀ ਪਾਸ ਹੋਏ ਆ। ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਸਾਰਿਆਂ ਨੂੰ ਸਹਿਯੋਗ ਕੀਤਾ ਤੇ ਬੜੇ ਵਧੀਆ ਤਰੀਕੇ ਨਾਲ ਦੁਬਾਰਾ ਜਿਹੜੀ ਜੀਵਨ ਜਾਚ ਆ, ਉਹ ਪਟੜੀ ਤੇ ਵਾਪਸ ਮੁੜਦੀ ਪਈ ਹੈ ਜੀ।
ਅਹ ਸ਼ੁਭ ਇੰਟਰਪ੍ਰਾਈਜ਼ਸ ਵੱਲੋਂ ਅਹ ਆਉਣ ਵਾਲੇ ਦਿਨਾਂ ਵਿੱਚ ਹੋਰ ਕਿਹੜੀ ਕਿਹੜੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਅਵੇਲੇਬਲ ਕਰਾਈ ਜਾਣਗੀਆਂ?
ਜੀ, ਸਾਡੀ ਕੋਸ਼ਿਸ਼ ਹੈ ਜੀ ਕਿ ਆਪਾਂ ਫਿਟਨੈਸ ਇਕਵਿਪਮੈਂਟ ਦੇ ਵਿੱਚ ਹੀ ਕਈ ਯੂਨੀਕ ਚੀਜ਼ਾਂ ਜਿਹੜੀਆਂ ਸਾਡੀਆਂ ਇੱਥੇ ਆਪਾਂ ਅਵੇਲੇਬਲ ਕਰਨ ਜਾ ਰਹੇ ਹਾਂ। ਜਿੱਦਾਂ ਨੀਜ਼ ਦੀ ਬੜੀ ਦਿੱਕਤ ਆ ਰਹੀ ਹੈ ਬਜ਼ੁਰਗਾਂ ਨੂੰ, ਤੇ ਉਹਦੇ ਵਿੱਚ ਸਾਡੇ ਕੋਲ ਕਈ ਸੈਟ ਸੈਟਅਪਸ ਲਗਾਉਣ ਵਾਸਤੇ ਬੜੇ ਹੈਲਪਫੁਲ ਪ੍ਰੋਡਕਟ ਹੈਗੇ ਨੇ, ਜਿਨ੍ਹਾਂ ਨਾਲ ਕੀ ਆ ਕਿ ਓਲਡ ਏਜ ਵਿੱਚ ਜਾ ਕੇ ਜਾਂ ਮੰਨ ਲਓ ਸਮਝ ਲਓ ਕਿ ਆਪਾਂ ਆਫਟਰ ਫਿਫਟੀ ਉਹ ਮਸ਼ੀਨਾਂ ਯੂਜ਼ ਕਰਕੇ ਆਪਣੇ ਇਹਨਾਂ ਜੁਆਇੰਟਸ ਨੂੰ ਮੇਨਟੇਨ ਕਰ ਸਕਦੇ ਹਾਂ, ਸਾਨੂੰ ਡਾਕਟਰੀ ਹੈਲਪ ਦੀ ਨਾ ਲੋੜ ਪਵੇ। ਤੇ ਬਾਕੀ ਸਾਡੇ ਕੋਲ ਕਈ ਸਪੋਰਟਸ ਦੇ ਵਿੱਚ ਬੜੀਆਂ ਸੋਹਣੀਆਂ ਰੇਂਜ ਬਾਕਸਿੰਗ ਵਗੈਰਾ ਦੇ ਵਿੱਚ ਆ ਰਹੀਆਂ ਨੇ। ਠੀਕ ਹੈ ਜੀ, ਉਹ ਸਾਰੀਆਂ ਆਪਾਂ ਅਵੇਲੇਬਲ ਕਰਵਾਵਾਂਗੇ ਇੱਥੇ ਜੀ।